ਬਈ ਤਪੇ ਖੜੇ ਐ ਇਸ ਵੇਲੇ ਤੇ ਹੀ ਪਟਿਆਲਿਆਂ ਆ ਰਹੇ ਸੀਗੇ ਰਾਹ ਦੇ ਵਿੱਚ ਸਾਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਉਹ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀਆਈ ਦੇ ਬੇਚਾ ਲੈ ਉਹਨੇ ਆਪਣੇ ਢਹਾਏ ਚਲੇ ਗਏ ਚੌਂਕੀ 'ਚ ਕਹਿੰਦੇ ਅਸੀਂ ਪੁਲਿਸ ਮੁਲਾਜ਼ਮਾਂ ਮਾਜੂਦ ਅੰਦਰ ਚੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਇਆ ਡੱਕੇ ਹੋਇਆ ਦਾਰੂ ਦੇ ਦੋਨੇ ਅੰਦਰ ਗਏ ਤਾਂ ਬਈ ਸਾਡੇ ਕਹਾਾਂ ਗਿਆ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਾਂ ਸੁਰਜੀਤ ਸਿੰਘ ਵੀ ਦਾਰੂ ਪੀਤੀ ਸੀ ਜੇ ਪੁਲਿਸ ਨਾਲ ਸਾਰੇ ਸਾਡੇ ਗੱਲ ਪੈ ਗਈ ਆ ਆ ਹਾਲਾਤ ਆ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂਜੀ ਬਈ ਇਹ ਵਿਖਾਤਾ ਗੱਲ ਨੂੰ ਕਰਦੇ ਤੇ ਖਬਰਾਂ ਕੀ ਪਾਉਂਗੇ ਆ ਯਾਰ ਸਾਧੋ ਵੀ ਆ ਆ ਆ ਧੱਕੇਸ਼ਾਹੀ ਆ ਗੁੰਡਾ ਕਰਦੀ ਆ ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਆ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮਾਂ ਸਾਰੀ ਪੁਲਿਸੀ ਦਾਰੂ ਪੀਤੀ ਆ ਰਾਤ ਨੂੰ ਸਾਡੇ ਗਲ ਪਏ ਆ ਧੱਕੇ ਮਾਰੇ ਗਾਲ ਫੜੇ ਫੋਨ ਖੋਇਆ ਸਾਡੇ ਮੁਲਾਜ਼ਮਾਂ ਤੋਂ ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ ਇਹਨਾਂ ਨੂੰ ਵੀ ਧੱਕੇ ਮਾਰੇ ਗਏ ਆ ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬਣਾ ਦੱਸੋ ਆ ਧੱਕੇਸ਼ਾਹੀ ਆ ਗੁੰਡਾ ਕਰਦੀ ਆ ਰਾਜ ਆ ਕਿਦੇ ਪੁਲਿਸ ਚੱਕ ਕੇ ਕੋਸਾ ਰਾਸਤੇ ਦੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟ ਮਾਰ ਕਰਕੇ ਗ੍ਰੈਂਟ ਲਾ ਕੇ ਕਿਤੇ ਹੁਣ ਆ ਸਾਨੂੰ ਕੱਬੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਆਇਆ ਕਰਦਾ ਜੀ ਐਂ ਕਰਦਾ ਜੀ ਬੰਦੇ ਨੂੰ ਗਾਲਾਂ ਕੱਢ ਕੇ ਭੱਜਿਆ ਮੰਗ ਰਸੀ ਗੱਡੀ ਲਾਈ ਆ ਗਾਲਾਂ ਕੱਢੇਗਾ ਗੱਡੀ 'ਚ ਗੱਡੀ ਮਾਰ ਕੇ ਭੱਜੇ ਚੌਂਕੀ 'ਚ ਲਾਈ ਆ ਗੱਡੀ ਆਪਣੇ ਘੜਿਆਏ ਉੱਥੇ ਚੌਂਕੀ 'ਚ ਕਿਹੜੇ ਜੀ ਮੁਲਾਜ਼ਮਾਂ ਆ ਚਲੋ ਅਸੀਂ ਰਖਾ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ 'ਚ ਬਰਨਾਲੇ ਦੇ ਐਸਪੀ ਡੀ ਬਰਨਾਲੇ ਦੇ ਡੀਐਸਪੀ ਦੇ ਸੀਐਨ ਚਾਹ ਸਾਹ ਧਿਆਨ ਦਿਵਾ ਦੇ ਸੋਡੇ ਮੁਲਾਜ਼ਮਾਂ ਨੇ ਸਰ ਨਾਲ ਆ ਕੀਤਾ ਆ ਦੇਖੋ ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੰਘਦਾ ਸੁਰੱਖਿਅਤ ਹੈਗਾ ਯਾਰ ਅਸ ਮੈਂ ਹੁਣ ਕਹਣਾ ਮੈਂ ਡੀਜੀਪੀ ਪੰਜਾਬ ਨੂੰ ਕਹਿੰਦਾ ਵੀ ਇੰਢਾਇਆ ਚੌਂਕੀ ਦਾ ਹੁਣ ਮੁਲਾਜ਼ਾ ਕਰਾਇਆ ਜਾਵੇ ਸਾਰੇ ਟੱਕੇ ਹੋਏ ਅੰਦਰ ਬੋਲਣਾ ਪੰਨਾ ਸ਼ਰਾਫ ਦੀਆਂ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਕੋਈ ਦੁਖੀ ਬੰਦਾ ਕੋਈ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਤਾਂ ਉਥੇ ਸਾਰੇ ਮੁਲਾਜ਼ਮ ਧੱਕੇ ਹੋਏ ਆ। ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ। ਮੋਬਾਈਲ ਖੋਣ ਲੱਗੇ ਸਾਡੇ ਉਥੇ ਆ ਮੁੰਡਿਆਂ ਕਾਹਦਾ ਗੱਲ ਫੜ ਲੈ ਕਿਨੇ ਆ ਕੇ ਮਗਰੋਂ ਆਹ ਮੁਲਾਜ਼ਮਾਂ ਨੂੰ ਧੱਕੇ ਮਾਰੇ। ਹੈਗਰਾਫ ਜੰਨਾ ਦਾ ਆਇਆ ਗੁੰਡਾ ਰਾਜ ਹੋਇਆ ਪਿਆ ਯਾ ਕਮਾਲ ਹੋ ਗਈ ਯਾਰ। ਮੈਨੂੰ ਕੁਝ ਸੁਣਵਾਈ ਹੈ ਨਹੀਂ ਇੱਥੇ। ਗੰਦਰਾਮ ਨੂੰ ਉਹਦੇ ਮੈਦ ਖਾਨ ਲਿਖਾਤੀ। ਐਸਐਸਪੀ ਦਾ ਮੈਦ ਧਿਆਨ ਦੇ ਲਿਆਦਾ। ਯਾ ਹਰਨਾ ਕਟਰਾ ਹੁਈ ਪਟਿਆਲੇ ਦੀ ਬਾਪ ਸਾਰੇ ਸੀਗੇ। ਆਹ ਨਾਲ ਲੱਭੇ ਕੇ ਜੇ ਵੀ ਆ ਜਾਓ ਜੀ ਮੁਲਾਜ਼ਮਾਂ ਦੇ ਆਈ। ਦੱਸੋ ਯਾਰਾ ਕੀ ਕਸੂਰ ਆ ਲੈ ਚ ਬਾਈ ਤੱਪੇ ਖੜੇ ਐ ਇਸ ਵੇਲੇ ਤੇ ਅਸੀਂ ਪਟਿਆਲਿਆਂ ਆ ਰਹੇ ਸੀਗੇ ਰਾਹ ਦੇ ਕਿਨਾਰੇੋਂ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਉਹਦਾ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀਆਈ ਦੇ ਬੱਚਾ ਲੈ ਉਹਨੇ ਆਪਣੇ ਢਹਾਏ ਚਲੇ ਗਏ ਚੌਂਕੀ 'ਚ ਕਹਿੰਦੇ ਅਸੀਂ ਪੁਲਿਸ ਮੁਲਾਜ਼ਮਾਂ ਮੈਂ ਤੁਹਾਨੂੰ ਅੰਦਰ ਚੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਈ ਟੱਕੇ ਹੋਈ ਦੰਦ ਦੇ ਦੋਨੇ ਅੰਦਰ ਗਏ ਤਾਂ ਬਾਈ ਸਾਡੇ ਗਾਹਾਂ ਗਿਆ ਤੋਂ ਆਂਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਾਂ ਸਬੀਤ ਸਿੰਘ ਵੀ ਦਾਰੂ ਪੀਤੀ ਸੀ ਤੇ ਪੁਲਿਸ ਬਲੈਕ ਸਾਰੇ ਸਾਡੇ ਗਲ ਪੈ ਗਏ ਆ ਆ ਹਾਲਾਤ ਆ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂਜੀ ਬਈ ਤਾਂ ਗੱਲ ਨੂੰ ਕਰਦੇ ਤੇ ਖਬਰਾਂ ਕੀ ਪਾਹੋਂਗੇ ਆਜੋ ਵੀ ਯਾਰ ਆ ਆ ਠੱਕੇਛਾਈ ਆ ਗੁੰਡਾ ਕਰਦੀ ਆ ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਆ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮਾਂ ਸਾਰੀ ਪੁਲਿਸ ਦੀ ਜ਼ਰੂਰਤ ਆ ਰਾਤ ਨੂੰ ਸਾਡੇ ਗਲ ਪਏ ਆ ਠੱਕੇ ਮਾਰੇ ਗਾਲ ਫੜੇ ਫੋਨ ਖੋਇਆ ਸਾਡੇ ਮੁਲਾਜ਼ਮਾਂ ਤੋਂ ਆ ਨਾਲ ਮੇਰੇ ਸਿਕਿਉਰਿਟੀ ਵਾਲੇ ਤੋਂ ਇਹਨਾਂ ਨੂੰ ਵੀ ਠੱਕੇ ਮਾਰੇ ਗਏ ਆ ਇਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਮਨਾ ਦੱਸੋ ਆ ਤਾਂ ਕੇਸ਼ਾਈ ਆ ਗੁੰਡਾ ਕਰਦੀ ਆ ਰਾਜਾ ਕਿਤੇ ਪੁਲਿਸ ਚੱਕ ਕੇ ਪੁਲਿਸ ਰਾਸਥਾਨੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟਮਾਰ ਕਰਕੇ ਗ੍ਰੈਂਟ ਲਾ ਕੇ ਕਿਤੇ ਹੁਣ ਆ ਸਾਨੂੰ ਕੱਪੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਆਏ ਕਰਤਾ ਜੀ ਐ ਕਰਤਾ ਜੀ ਬੰਦੇ ਸਾਨੂੰ ਗਾਲਾਂ ਕੱਢ ਕੇ ਭੱਜਿਆ ਮੰਗ ਰ ਸੀ ਗੱਡੀ ਲਾਈ ਆ ਗਾਲਾਂ ਕੱਢੀਆਂ ਗੱਡੀ 'ਚ ਗੱਡੀ ਮਾਰ ਕੇ ਭੱਜ ਗਏ ਚੌਂਕੀ 'ਚ ਲਾਈ ਆ ਗੱਡੀ ਆਪਣੇ ਘੰਡਿਆਏ ਉਹ ਉੱਥੇ ਚੌਂਕੀ 'ਚ ਕਿਹੜੇ ਮਲਾਜ਼ਮਾਂ ਆ ਚਲੋ ਅਸੀਂ ਰਖਾ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ ਚ ਬਰਨਾਲੇ ਦੇ ਐਸਪੀ ਡੀ ਬਰਨਾਲੇ ਦੇ ਡੀਐਸਪੀ ਦੇ ਸੀਐਨਚਾ ਸਭ ਧਿਆਨ ਚ ਲਿਆ ਦੇ ਸੋਡੇ ਮੁਲਾਜ਼ਮਾਂ ਨੇ ਸਰ ਨਾਲ ਆ ਕੀਤਾ ਆ ਦੇਖੋ ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੱਗਦਾ ਸੁਰੱਖਿਅਤ ਹੈਗਾ ਯਾਰ ਅਸ ਮੈਂ ਹੁਣ ਕਹਿੰਦਾ ਮੈਂ ਡੀਜੀਪੀ ਪੰਜਾਬ ਨੂੰ ਕਹਿੰਦਾ ਵੀ ਹੰਢਾਇਆ ਚੁੰਕੀ ਦਾ ਹੁਣ ਮੁਲਾਜ਼ਾ ਕਰਾਇਆ ਜਾਵੇ ਸਾਰੇ ਟੱਕੇ ਹੋਏ ਅੰਦਰ ਬੋਲਣਾ ਪੰਗਾ ਸ਼ਰਾਬ ਦੀਆਂ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਕੁਝ ਦੁਖੀ ਬੰਦਾ ਕੁਝ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ। ਤਾਂ ਉੱਥੇ ਸਾਰਾ ਮੁਲਾਜ਼ਮ ਧੱਕੇ ਹੋਇਆ। ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ। ਮੋਬਾਈਲ ਖੋਣ ਲਾ ਕੇ ਸਾਡੇ ਉੱਥੇ ਆ ਮੁੰਡਿਆਂ ਔਕਾਤ ਦਾ ਗੱਲ ਫੜ ਲੈ ਕਿਨੇ ਆ ਕੇ ਮਦਰੋਂ ਆਹ ਮੁਲਾਜ਼ਮਾਂ ਨੂੰ ਧੱਕੇ ਮਾਰੇ। ਹੈਗਰਾ ਕੋ ਇੰਨਾ ਰਾਜ ਹੈ ਯਾਰ ਗੁੰਡਾ ਰਾਜ ਹੋਇਆ ਪਿਆ ਯਾਰ ਕਮਾਲ ਹੋ ਗਈ ਯਾਰ। ਮੈਂ ਨਹੀਂ ਕੁ ਸੁਣਵਾਈ ਹੈ ਨਹੀਂ ਇੱਥੇ। ਗੰਦਰਾਮ ਨੂੰ ਉਹਦੇ ਮੈਂ ਦਖਲ ਲਖਾਤੀ। ਐਸਐਸਪੀ ਦਾ ਮੈਂ ਧਿਆਨ ਦਿਲਾ ਦਿੱਤਾ। ਯਾਹਰ ਨਾ ਘਟਨਾ ਹੋਈ ਪਟਿਆਲਾ ਦੀ ਪਾਸਾਰੇ ਸੀ ਨੇ। ਆਹ ਨਾ ਤਪੇ ਕੀਰ ਜੇ ਵੀ ਆ ਜਾਓ ਜੀ ਬਲਾਦ ਮਾਉਂਦੇ ਆ ਜੀ ਦੱਸੋ ਜੀ ਆਦਾ ਕੀ ਕਸੂਰ ਆ ਰਜ